ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਪਟਿਆਲਾ ਹੀ ਪੱਗ, ਜਿਹਦੀ ਲੈਂਥ ਹੈਗੀ 7.5 ਮੀਟਰ। ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ, ਸਿਰ ਦੇ ਸੈਂਟਰ 'ਚ ਰੱਖ ਕੇ ਇਹ ਦੋਵਾਂ ਪੱਲਿਆਂ ਨੂੰ ਫੋਲਡ ਕਰਕੇ ਇੱਕ ਟ੍ਰਾਇੰਗਲ, ਇੱਕ ਪੂਣੀ ਬਣਾ ਕੇ ਇਹ ਲੜ ਨੂੰ ਆਪਾਂ ਹੱਥ ਦੀ ਸਹਾਇਤਾ ਨਾਲ ਸਾਫ਼ ਕਰਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲਗਾ ਲਵਾਂਗੇ ਜੀ। ਲਗਾਉਣ ਤੋਂ ਬਾਅਦ ਪਿੱਛੋਂ ਪਿੰਚ ਕਰਕੇ ਜਿਹੜਾ ਆਪਾਂ ਅਗਲਾ ਲਗਾਵਾਂਗੇ, ਬੰਦ ਪਾਸਾ ਉੱਤੇ ਖੁੱਲ੍ਹਦਾ ਪਾਸਾ ਰੱਖ ਕੇ ਇਸ ਨੂੰ ਥੱਲੇ ਥੱਲੇ ਤੱਕ ਖਿੱਚਾਂਗੇ ਜੀ। ਖਿੱਚਣ ਤੋਂ ਬਾਅਦ ਉੱਤੋਂ ਦੱਬ ਕੇ ਇਸ ਨੂੰ ਇੱਕ ਫਰੰਟ ਵਾਲੀ ਨੂੰ ਇੱਕ ਵਾਰ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਇਸ ਨੂੰ ਉੱਤੋਂ ਦੱਬ ਲੈਣਾ ਹੈ ਜੀ। ਦੱਬਣ ਤੋਂ ਬਾਅਦ ਇਸ ਨੂੰ ਪਿੰਚ ਕਰਕੇ ਲੜ ਦੀ ਇੱਕ ਤਰ੍ਹਾਂ ਦਾ ਇੱਕੋ ਜਿਹਾ ਫਾਸਲਾ ਰੱਖ ਕੇ ਇਹ ਲੜ ਨੂੰ ਆਪਾਂ ਸੈੱਟ ਕਰਕੇ ਲਗਾ ਲੈਣਾ ਹੈ ਜੀ। ਇਸ ਵਿੱਚ ਆਪਾਂ ਬਾਜ ਫੇਰ ਲੈਣੇ ਹੈ ਜੀ। ਬਾਜ ਫੇਰ ਲਾਂਗੇ, ਆਪਣਾ ਲੜ ਸਾਫ਼ ਹੋ ਜਾਵੇਗਾ। ਲੜ ਦਾ ਆਪਾਂ ਫਾਸਲਾ ਇੱਕ ਬਰਾਬਰ ਰੱਖਾਂਗੇ ਜੀ। ਜਿਹੜਾ ਆਪਾਂ ਅਗਲਾ ਲਗਾਵਾਂਗੇ, ਵਿੱਚੋਂ ਪਿੰਚ ਕਰਕੇ ਬੰਦ ਪਾਸੇ ਖੁੱਲ੍ਹਦਾ ਪਾਸਾ ਰੱਖਾਂਗੇ ਜੀ। ਇਸ ਨੂੰ ਥੱਲੇ ਵੱਲ ਨੂੰ ਖਿੱਚਾਂਗੇ ਜੀ। ਇਸ ਨੂੰ ਫਰੰਟ ਵਾਲੀ ਨੂੰ ਪਿੰਚ ਕਰ ਦੇਵਾਂਗੇ ਜੀ। ਉੱਤੋਂ ਦੱਬ ਕੇ ਫਰੰਟ ਵਾਲੀ ਨੂੰ ਪਿੰਚ ਕਰ ਦੇਵਾਂਗੇ ਜੀ। ਫਾਸਲਾ ਇੱਕ ਜਿਹਾ ਰੱਖਾਂਗੇ ਜੀ। ਇਸ ਵਿੱਚ ਆਪਾਂ ਬਾਜ ਫੇਰ ਕੇ ਲੜ ਨੂੰ ਸਾਫ਼ ਕਰ ਲਵਾਂਗੇ ਜੀ। ਸਾਫ਼ ਕਰਨ ਤੋਂ ਬਾਅਦ ਇਸ ਵਿੱਚ ਆਪਾਂ ਫਰੰਟ ਨੂੰ ਦੱਬਾਂਗੇ ਜੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਹ ਆਪਾਂ ਲੜ ਨੂੰ ਲਗਾ ਲੈਣਾ ਜੀ। ਜਿਹੜਾ ਆਪਾਂ ਅਗਲਾ ਲਗਾਵਾਂਗੇ, ਪਿੱਛੋਂ ਪਿੰਚ ਕਰਕੇ ਬੰਦ ਪਾਸਾ ਤੇ ਖੁੱਲ੍ਹਦਾ ਪਾਸਾ ਕੇ ਥੱਲੇ ਰੱਖ ਕੇ ਅੱਖ ਦਾ ਖਿੱਚਾਂਗੇ ਜੀ। ਅੱਖ ਦਾ ਖਿੱਚਣ ਤੋਂ ਬਾਅਦ ਇਸਨੂੰ ਉੱਤੋਂ ਦੱਬ ਕੇ ਇੱਕ ਵਾਰ ਫਰੰਟ ਵਾਲੀ ਨੂੰ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਇਹਦਾ ਵੀ ਫਾਸਲਾ ਇੱਕ ਬਰਾਬਰ ਰੱਖ ਕੇ ਫਿਰ ਆਪਾਂ ਬਾਜ ਫੇਰ ਕੇ ਲੜ ਨੂੰ ਸਾਫ਼ ਕਰਕੇ ਲਗਾ ਲਵਾਂਗੇ ਜੀ। ਇਸ ਨੂੰ ਵੀ ਆਪਾਂ ਲੜ ਨੂੰ ਸਾਫ਼ ਕਰਕੇ ਲਗਾ ਲਵਾਂਗੇ ਜੀ।
ਲਗਾਉਣ ਤੋਂ ਬਾਅਦ ਇਸ ਨੂੰ ਆਪਾਂ ਠੀਕ ਕਰ ਲਵਾਂਗੇ ਜੀ, ਸੈਟਿੰਗ ਕਰ ਲਵਾਂਗੇ ਜੀ। ਜਿਹੜਾ ਆਪਾਂ ਕਰ ਲਾਂਗੇ ਵਿੱਚੋਂ ਪਿੰਚ ਕਰਕੇ ਬੰਦ ਪਾਸੇ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਇਹਨੂੰ ਅੱਖ ਤੋਂ ਖਿੱਚਾਂਗੇ ਜੀ, ਅੱਖ ਤੱਕ ਖਿੱਚਾਂਗੇ ਜੀ। ਖਿੱਚਣ ਤੋਂ ਬਾਅਦ ਇਹ ਲੜ ਨੂੰ ਆਪਾਂ ਸਾਫ਼ ਕਰਕੇ ਫਰੰਟ ਵਾਲੀ ਨੂੰ ਪਿੰਚ ਕਰਕੇ ਲਾ ਦੇਵਾਂਗੇ ਜੀ। ਫਰੰਟ ਵਾਲੀ ਨੂੰ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਇਹ ਲੜ ਦਾ ਫਾਸਲਾ ਇੱਕ ਬਰਾਬਰ ਰੱਖ ਕੇ ਇਹ ਲੜ ਨੂੰ ਆਪਾਂ ਲਗਾ ਦੇਵਾਂਗੇ ਜੀ। ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਇਸ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਬਾਜ ਫੇਰਨ ਤੋਂ ਬਾਅਦ ਇਹ ਆਪਾਂ ਸਾਰਾ ਲੜਾਂ ਨੂੰ ਇੱਕ ਬਰਾਬਰ ਕਰ ਲਵਾਂਗੇ ਜੀ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸ ਵਿੱਚ ਆਪਾਂ ਚਾਰਾਂ ਲੜ ਪੰਜਾਂ ਲੜਾਂ 'ਚ ਆਪਾਂ ਬਾਜ ਫੇਰ ਲਵਾਂਗੇ ਜੀ। ਜਿਹੜਾ ਆਪਾਂ ਲਗਾਵਾਂਗੇ ਵਿੱਚੋਂ ਪਿੰਚ ਕਰਕੇ ਬੰਦ ਪਾਸਾ ਉੱਤੇ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ ਜੀ। ਤੇ ਰੱਖਣ ਤੋਂ ਬਾਅਦ ਇਹ ਲੜ ਨੂੰ ਆਪਾਂ ਉੱਤੋਂ ਦੱਬਾਂਗੇ ਜੀ, ਇਹ ਅੱਖ ਤੋਂ ਲੋਡ ਕਰਾਂਗੇ ਜੀ। ਲੋਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਪਿੰਚ ਕਰਾਂਗੇ ਜੀ। ਪਿੰਚ ਕਰਕੇ ਆਪਾਂ ਫਰੰਟ ਵੱਲੋਂ ਘੁਮਾ ਕੇ ਲਗਾ ਦੇਵਾਂਗੇ ਜੀ। ਪਿੰਚ ਕਰਕੇ ਲਗਾ ਦੇਵਾਂਗੇ ਜੀ। ਇਹ ਲੜ ਨੂੰ ਆਪਾਂ ਲਗਾ ਦੇਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਇਸ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਬਾਜ ਫੇਰਨ ਤੋਂ ਬਾਅਦ ਲੜ ਦੀ ਆਪਾਂ ਪੂਰੀ ਸੈਟਿੰਗ ਕਰ ਲਵਾਂਗੇ ਜੀ। ਸੈਟਿੰਗ ਕਰਨ ਤੋਂ ਬਾਅਦ ਇਸ ਵਿੱਚ ਆਪਾਂ ਸਾਰੇ ਲੜਾਂ 'ਚ ਆਪਾਂ ਇੱਕ ਬਰਾਬਰ ਬਾਜ ਫੇਰ ਲਵਾਂਗੇ ਜੀ। ਬਾਜ ਫੇਰ ਲਵਾਂਗੇ ਜੀ। ਬਾਕੀ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ।
ਸੈਟਿੰਗ ਕਰਨ ਤੋਂ ਬਾਅਦ ਆਪਾਂ ਫਰੰਟ ਤੋਂ ਠੀਕ ਕਰਾਂਗੇ ਜੀ। ਕਰਕੇ ਇਸ ਵਿੱਚ ਆਪਾਂ ਬਾਜ ਫੇਰ ਲਵਾਂਗੇ ਜੀ। ਬਾਜ ਫੇਰਨ ਤੋਂ ਬਾਅਦ ਆਪਾਂ ਸਾਰੇ ਲੜਾਂ ਨੂੰ ਤੋਂ ਠੀਕ ਕਰ ਲਵਾਂਗੇ ਜੀ। ਠੀਕ ਕਰਨ ਤੋਂ ਬਾਅਦ ਜਿਹੜੇ ਪਹਿਲੇ ਲੜ 'ਚ ਵਾਲ ਪੈਂਦੇ ਉਸ ਨੂੰ ਬਾਅਦ ਦੀ ਸਹਾਇਤਾ ਨਾਲ ਆਪਾਂ ਕੱਢ ਲਵਾਂਗੇ ਵਾਲਾਂ ਨੂੰ। ਕੱਢਣ ਤੋਂ ਬਾਅਦ ਆਪਾਂ ਇਹ ਲੜਾਂ ਨੂੰ ਸਾਰਿਆਂ ਨੂੰ ਸੈੱਟ ਕਰ ਲਵਾਂਗੇ ਜੀ। ਸੈੱਟ ਕਰਨ ਤੋਂ ਬਾਅਦ ਇਸ ਵਿੱਚ ਆਪਾਂ ਜਿਹੜਾ ਆਪਾਂ ਪੱਗ ਪਿੰਨ ਲਗਾਵਾਂਗੇ ਜੀ, ਉਹ ਨੱਕ ਦੀ ਸੇਧ ਸੈਂਟਰ 'ਚ ਲਗਾਵਾਂਗੇ ਜੀ। ਜਿਹੜਾ ਕਲਗੀ ਲੜ ਹੋਊਗਾ, ਉਹ ਆਪਾਂ ਥੱਲੋਂ ਉੱਤੇ ਨੂੰ ਵੱਲ ਨੂੰ ਫੋਲਡ ਕਰਾਂਗੇ, ਉੱਤੇ ਵਾਲੇ ਨੂੰ ਥੱਲੇ ਵੱਲ ਨੂੰ ਫੋਲਡ ਕਰਕੇ ਇਹ ਸਾਫ਼ ਲੜ ਕਰ ਲਵਾਂਗੇ ਜੀ। ਕਰਨ ਤੋਂ ਬਾਅਦ ਇਸ ਵਿੱਚ ਜਿਹੜੇ ਵਾਲ ਹੋਣਗੇ ਆਪਾਂ ਕੱਢ ਲਵਾਂਗੇ ਜੀ। ਕੱਢਣ ਤੋਂ ਬਾਅਦ ਇਸ ਵਿੱਚ ਆਪਾਂ ਸਾਰੇ ਵਾਲਾਂ ਨੂੰ ਕੱਢਣ ਤੋਂ ਬਾਅਦ ਇਸ ਨੂੰ ਆਪਾਂ ਫਰੰਟ ਵਾਲੀ ਨੂੰ ਘੁਮਾ ਕੇ ਲਗਾ ਲਵਾਂਗੇ ਜੀ। ਲੜ ਨੂੰ ਆਪਾਂ ਸਾਫ਼ ਕਰਾਂਗੇ ਜੀ। ਕਰਕੇ ਇਸ ਨੂੰ ਆਪਾਂ ਫਰੰਟ ਵਾਲੀ ਨੂੰ ਘੁਮਾ ਕੇ ਇਸ ਨੂੰ ਆਪਾਂ ਲਗਾ ਲਵਾਂਗੇ ਜੀ। ਲੜ ਲਗਾਉਣ ਤੋਂ ਬਾਅਦ ਜੇਕਰ ਤੁਹਾਡਾ ਲੜ ਵੱਡਾ ਰਹਿ ਜਾਂਦਾ ਤਾਂ 2 ਜਾਂ 3 ਪੱਗ ਦੀ ਸਹਾਇਤਾ ਨਾਲ ਵਰਤ ਕਰ ਸਕਦੇ ਹੋ। ਇਹ ਜਿਹੜਾ ਬਾਕੀ ਲੜ ਹੋਊਗਾ ਆਪਾਂ ਗਾਹਾਂ ਦੱਬ ਦੇਵਾਂਗੇ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਹੋ ਜਿਹੀ ਪੱਗ ਲੱਗੀ। ਇਸ ਆਪਾਂ ਸਾਰੇ ਲੜਾਂ ਬਾਜ ਫੇਰ ਲਵਾਂਗੇ ਜੀ। ਫੇਰਨ ਤੋਂ ਬਾਅਦ ਆਪਾਂ ਅੱਧੀ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ, ਬਾਕੀ ਪੱਗ ਦੀ ਆਪਾਂ ਸੈਟਿੰਗ ਕਰ ਲੈਣੀ ਹੈ ਜੀ।
ਸੈਟਿੰਗ ਕਰਨ ਤੋਂ ਬਾਅਦ ਜਿਹੜਾ ਆਪਾਂ ਸਿਰ ਢਕਾਂਗੇ ਜੀ, ਦੋ ਦੋ ਪੱਲਿਆਂ ਨੂੰ ਆ ਚਾਰੇ ਪਾਸੇ ਫੈਲਾ ਲਵਾਂਗੇ ਜੀ। ਫੈਲਾਉਣ ਤੋਂ ਬਾਅਦ ਆਪਾਂ ਫਰੰਟ ਤੋਂ ਦੱਬ ਕੇ ਇਸ ਨੂੰ ਆਪਾਂ ਬਾਂਹ ਦੀ ਸਹਾਇਤਾ ਨਾਲ ਜਾਂ ਡਬਲ ਦੀ ਸਹਾਇਤਾ ਨਾਲ ਸਿਰ ਨੂੰ ਕਵਰ ਕਰ ਲਵਾਂਗੇ ਜੀ। ਸਿਰ ਕਵਰ ਹੋਣ ਤੋਂ ਬਾਅਦ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।